ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਤੈਨੂੰ ਦੂਰ ਵਿਅਹੂੰ ਭਾਗ ਦੂਜਾ, ਲੇਖਿਕਾ ਰਾਜਵਿੰਦਰ ਕੌਰ ਜੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਧੀਏ, ਮੈਨੂੰ ਮਾਫ਼ ਕਰ ਦੇਈਂ। ਬਾਰਾਂ ਸਾਲ ਦੀ ਵੀ ਕੋਈ ਉਮਰ ਹੁੰਦੀ ਹੈ ਵਿਆਹੁਣ ਦੀ? ਮਰ ਬਸ ਮੇਰਾ ਵੱਸ ਨਹੀਂ ਚੱਲਦਾ। ਰੱਬ ਤੈਨੂੰ ਸੁੱਖ ਦੇਵੇ। ਇਸ ਨਰਕ ਚੋਂ ਨਿਕਲ ਚੱਲੀ ਐਂ, ਇੱਕ ਗੱਲੋਂ ਚੰਗਾ ਹੋ ਗਿਆ। ਮਾਂ ਆਪਣੇ ਮਨ ਨਾਲ ਗੱਲਾਂ ਕਰਕੇ ਆਪਣੇ ਆਪ ਨੂੰ ਤਸੱਲੀ ਦੇ ਕੇ ਖੁਸ਼ ਸੀ, ਜਿਵੇਂ ਉਹ ਕਿਸੇ ਬੋਝ ਤੋਂ ਸੁਰਖ਼ਰੂ ਹੋ ਜਾਣਾ ਚਾਹੁੰਦੀ ਹੋਵੇ। ਪਰ ਅੰਦਰਲੇ ਸੀਨੇ ਦੀ ਹੂਕ ਦੱਸਦੀ ਸੀ ਕਿ ਉਹ ਮਾਂ ਵਾਲੇ ਦਰਦ ਤੋਂ ਬਚਿੰਤ ਨਹੀਂ ਹੋ ਸਕੀ। ਮਾਂ ਨੇ ਵਿੰਗੇ ਟੇਢੇ ਫੁੱਲ ਬੂਟੇ ਮੇਰੇ ਹੱਥਾਂ 'ਤੇ ਵਾਹ ਦਿੱਤੇ। ਮਹਿੰਦੀ ਲਗਾ ਕੇ ਉਹ ਸੂਟ ਸਿਉਣ ਬੈਠ ਗਈ। ਸਵੇਰੇ ਸਵਖਤੇ ਮਾਂ ਨੇ ਮੈਨੂੰ ਨਹਾਉਣ ਲਈ ਕਿਹਾ। ਨਾ ਕੋਈ ਸਖੀ, ਨਾ ਕੋਈ ਰਿਸ਼ਤੇਦਾਰ, ਮਾਂ ਇਕੱਲੀ ਨੇ ਬਟਨਾ ਮਲਿਆ। ਉਹ ਆਪਣੇ ਵੱਲੋਂ ਜਿੰਨੇ ਹੋ ਸਕਦੇ ਸਨ, ਸਾਰੇ ਸ਼ਗਨ ਵਿਹਾਰ ਕਰਨਾ ਚਾਹੁੰਦੀ ਸੀ। ਇਹ ਵੀ ਕੋਈ ਵਿਆਹ ਸੀ, ਜਿੱਥੇ ਮੈਂ ਤੇ ਮਾਂ ਹੀ ਮੇਲ ਸੀ। ਨਾ ਕੋਈ ਗੀਤ, ਨਾ ਰੌਲਾ-ਰੱਪਾ। ਨਾ ਮੈਂ ਮਾਈਏ ਬੈਠੀ ਤੇ ਨਾ ਹੀ। ਬਾਪੂ ਨੇ ਸਾਨੂੰ ਦੋਹਾਂ ਨੂੰ ਕਾਰ 'ਚ ਬਿਠਾਇਆ ਤੇ ਇੱਕ ਗੁਰਦੁਆਰੇ ਲੈ ਗਿਆ। ਮੇਰਾ ਚਿਹਰਾ ਅੱਧਾ ਘੁੰਡ ਕੱਢ ਕੇ ਲੁਕੋ ਦਿੱਤਾ। ਮੇਰੀ ਧੌਣ ਵੀ ਨੀਵੀਂ ਸੀ। ਮੈਂ ਚੋਰ ਅੱਖਾਂ ਨਾਲ ਚੁੰਨੀ 'ਚੋਂ ਝਾਤੀ ਮਾਰ ਕੇ ਕੁਝ ਤੱਕਣਾ ਚਾਹਿਆ। ਬੱਸ ਦੋ-ਤਿੰਨ ਓਪਰੇ ਚਿਹਰੇ ਨਜ਼ਰ ਆਏ। ਬਾਪੂ ਨੇ ਵੀਰਾਂ ਨੂੰ ਵੀ ਨਹੀਂ ਬੁਲਾਇਆ। ਪਤਾ ਨਹੀਂ ਉਹਨਾਂ ਨੂੰ ਵਿਆਹ ਬਾਰੇ ਪਤਾ ਸੀ ਕਿ ਨਹੀਂ। ਜੇ ਉਹ ਵਿਆਹ ਬਾਰੇ ਕੁਝ ਜਾਣਦੇ ਵੀ ਹੁੰਦੇ ਤਾਂ ਕੀ? ਉਹ ਵੀ ਤਾਂ ਬਾਪੂ ਦੀ ਬੋਲੀ ਬੋਲਦੇ ਸਨ। ਬਾਪੂ ਉਹਨਾਂ ਦੀ ਹਰ ਰੀਝ ਪੂਰੀ ਜੋ ਕਰਦਾ ਸੀ। ਅਚਾਨਕ ਗੱਡੀ ਦੀ ਚੀਕ ਨੇ ਮੈਨੂੰ ਯਾਦਾਂ ਤੋਂ ਭਵ-ਜਲ 'ਚੋਂ ਬਾਹਰ ਕੱਢ ਦਿੱਤਾ। ਬਾਹਰ ਤੱਕਿਆ, ਮੇਰਾ ਸਟੇਸ਼ਨ ਆ ਗਿਆ ਸੀ। ਮੈਂ ਆਪਣੇ ਸਮਾਨ ਵਾਲਾ ਬੈਗ ਚੁੱਕਿਆ ਤੇ ਸਟੇਸ਼ਨ ਤੋਂ ਬਾਹਰ ਆ ਗਈ। ਰਿਕਸ਼ਾ ਲੈ ਕੇ ਬੱਸ ਅੱਡੇ 'ਤੇ ਪਹੁੰਚੀ। ਆਪਣੇ ਪਿੰਡ ਵਾਲੀ ਬੱਸ ਦਾ ਪਤਾ ਕਰਕੇ ਬੈਠ ਗਈ। ਅੱਧੇ ਘੰਟੇ ਤੱਕ ਆਪਣੇ ਆਪ ਘਰ ਪਹੁੰਚਣਾ ਚਾਹੁੰਦੀ ਸੀ। ਆਪਣਾ ਘਰ ਤਾਂ ਬਾਪੂ ਨੇ ਕਦੀ ਮੇਰਾ ਹੋਣ ਹੀ ਨਹੀਂ ਦਿੱਤਾ ਸੀ। ਆਨੰਦ ਕਾਰਜਾਂ ਮਗਰੋਂ ਮੈਨੂੰ ਤੋਰ ਦਿੱਤਾ। ਤੋਰਨ ਲੱਗਿਆਂ ਮਾਂ ਨੇ ਬਾਪੂ ਦੀ ਪਰਵਾਹ ਕੀਤੇ ਬਗੈਰ ਹੀ ਮੈਨੂੰ ਧਾ ਗਲਵੱਕੜੀ ਪਾ ਲਈ। ਮਾਂ ਦੀਆਂ ਭੁੱਬਾਂ ਨਿਕਲ ਜਾਂਦੀਆਂ ਸਨ। ਮੈਂ ਮੈਂ ਤਾਂ ਪੱਥਰ ਬਣੀ ਖੜ੍ਹੀ ਸੀ। ਬਾਪੂ ਲਈ ਤਾਂ ਸਿਰਫ਼ ਪੱਥਰ ਹੀ ਸੀ। ਅੱਜ ਤੋਂ ਤਾਂ ਬਾਪੂ ਪੱਥਰ ਤੋਂ ਵੀ ਆਜ਼ਾਦ ਹੋ ਚੱਲਿਆ ਸੀ, ਭਾਵੇਂ ਕਿ ਪੱਥਰ ਤਾਂ ਉਸ ਦਾ ਗੁਲਾਮ ਰਿਹਾ ਸੀ।
ਅੱਜ ਤੀਕ ਮੈਂ ਬਾਪੂ ਨੂੰ ਕਦੀ ਪੂਰੀ ਤਰ੍ਹਾਂ ਤੱਕਿਆ ਨਹੀਂ ਸੀ। ਬਾਪੂ ਨੇ ਤਾਂ ਮੈਨੂੰ ਤੱਕਣਾ ਕੀ ਸੀ। ਬਸ ਇੱਕ ਛੇ ਫੁੱਟਾਂ ਗਿੱਠ ਦੀ ਦਾੜ੍ਹੀ ਵਾਲਾ ਪਰਛਾਵਾਂ ਮੇਰੇ ਜ਼ਿਹਨ 'ਚ ਸੀ। ਕਦੇ ਰੇਲ, ਕਦੇ ਬੱਸ, ਕਦੇ ਰਿਕਸ਼ੇ 'ਚ ਚੜ੍ਹਨ ਉਤਰਨ ਮਗਰੋਂ ਮੈਂ ਇੱਕ ਘਰ 'ਚ ਆ ਗਈ ਸੀ। ਰਾਤ ਵੀ ਰਾਤ ਵੀ ਰਾਹ 'ਚ ਲੰਘ ਗਈ ਸੀ। ਅਗਲੇ ਦਿਨ ਦੀ ਦੁਪਹਿਰ ਵੀ ਲੰਘ ਚੱਲੀ ਸੀ। ਘਰ ਵੜਨੋਂ ਪਹਿਲਾਂ ਤੇਲ ਚੋ ਕੇ ਮੇਰਾ ਸਵਾਗਤ ਕੀਤਾ ਗਿਆ। ਮਾਂ ਦੀਆਂ ਦੁਆਵਾਂ ਲੇਖੇ ਲੱਗ ਗਈਆਂ। ਸਹੁਰਾ ਘਰ ਮੇਰੇ ਲਈ ਸਵਰਗ ਨਿਕਲਿਆ। ਪਤੀ ਬਸ ਪੰਜ ਛੇ ਸਾਲ ਵੱਡਾ ਸੀ ਤੇ ਖੱਬੀ ਲੱਤ ਤੋਂ ਥੋੜ੍ਹਾ ਜਿਹਾ ਲੰਘਾ ਕੇ ਤੁਰਦਾ ਸੀ। ਸਹੁਰਾ ਮੇਰਾ ਨਿਰਾ ਦੇਵਤਾ ਸੀ ਤੇ ਦਿਨ ਰਾਤ ਅਸੀਸਾਂ ਨਾਲ ਮੇਰੀ ਝੋਲੀ ਭਰ ਦਿੰਦਾ ਸੀ। ਬਾਪੂ ਦੇ ਪਿਆਰ ਤੋਂ ਕੋਰੀ ਮੇਰੀ ਆਤਮਾ ਨੇ ਸਕੂਨ ਮਹਿਸੂਸ ਕੀਤਾ ਸੀ। ਕਿਤੋਂ ਤਾਂ ਝੋਲੀ 'ਚ ਖੈਰਾਤ ਪਈ। ਸੱਸ ਹੁੰਦੀ ਤਾਂ ਮਾਂ ਵਾਲੀ ਥਾਂ ਨੂੰ ਪੂਰਾ ਕਰ ਦਿੰਦੀ। ਸਮਾਂ ਲੰਘਦਾ ਜਾ ਰਿਹਾ ਸੀ, ਪਰ ਕਦੀ-ਕਦੀ ਮਾਂ ਦੀ ਯਾਦ ਸੀਨੇ ਨੂੰ ਧੂਹ ਦਿੰਦੀ। ਚਾਰ ਸਾਲਾਂ 'ਚ ਮੈਂ ਇੱਕ ਕੁੜੀ ਤੇ ਇੱਕ ਮੁੰਡੇ ਦੀ ਮਾਂ ਬਣ ਗਈ। ਮਾਂ ਬਣਨ ਮਗਰੋਂ ਮਾਂ ਦੀ ਹੋਰ ਜ਼ਿਆਦਾ ਯਾਦ ਆਉਂਦੀ। ਮੇਰੇ ਚੋਰੀ-ਚੋਰੀ ਡਿੱਗਦੇ ਅੱਥਰੂਆਂ ਨੂੰ ਮੇਰੇ ਸਹੁਰੇ ਨੇ ਇੱਕ ਦਿਨ ਬੋਚ ਲਿਆ। ਉਸਨੇ ਕਿਹਾ, "ਧੀਏ, ਮੈਂ ਨਹੀਂ ਜਾਣਦਾ ਤੇਰਾ ਪਿੰਡ ਕਿਹੜਾ ਹੈ। ਸਾਨੂੰ ਤੇਰੇ ਬਾਪ ਨਾਲ ਮਿਲਾਉਣ ਵਾਲਾ ਵੀ ਗਾਂਹ ਦੀ ਗਾਂਹ ਕੋਈ ਹੋਰ ਸੀ। ਉਹਦਾ ਮੈਨੂੰ ਕੋਈ ਥਹੁ ਪਤਾ ਨਹੀਂ। ਉਹਨੇ ਇੱਕ ਗੱਲ ਮੁਕਾਈ ਸੀ, ਬਸ ਤੈਨੂੰ ਤੇਰੇ ਪੇਕੇ ਪਿੰਡ ਬਾਰੇ ਨਾ ਕੁਝ ਪੁੱਛਣਾ ਤੇ ਨਾ ਹੀ ਕਦੇ ਤੈਨੂੰ ਜਾਣ ਦੇਣਾ। ਜੇ ਤੈਨੂੰ ਆਪਣੇ ਘਰ ਦੀ ਬਹੁਤੀ ਯਾਦ ਆਉਂਦੀ ਹੈ ਤਾਂ ਆਪਾਂ ਤੈਨੂੰ ਮਿਲਵਾ ਲਿਆਉਂਦੇ ਹਾਂ। ਮੈਨੂੰ ਤਾਂ ਪਿੰਡ ਦਾ ਕੁਝ ਪਤਾ ਨਹੀਂ, ਤੈਨੂੰ ਕੁਝ ਪਤਾ ਹੈ? ਤੇਰਾ ਬਾਪੂ ਕੁਝ ਬੋਲਿਆ ਤਾਂ ਮੈਂ ਆਪੇ ਨਿਬੜ ਲਊਂ ਉਹਦੇ ਨਾਲ।" ਮੇਰੇ ਹਉਕਿਆਂ ਨੇ ਮੇਰੇ ਸਹੁਰੇ ਨੂੰ ਬੁੱਕਲ 'ਚ ਲੈ ਕੇ ਮੈਨੂੰ ਬਾਪ ਵਾਲਾ ਪਿਆਰ ਦਿੱਤਾ ਅਤੇ ਮੇਰਾ ਦੁੱਖ ਵੰਡਵਾਉਣ ਲੱਗਿਆ। "ਕੁੜੇ ਜੀਤੀਏ, ਤੂੰ ਐਂ ਭਲਾ?" ਮੈਂ ਬੱਸੋਂ ਉਤਰ ਗਲੀ 'ਚ ਤੁਰੀ ਜਾ ਰਹੀ ਸੀ। ਮੈਨੂੰ ਪਿੱਛੋਂ ਆਵਾਜ਼ ਵੱਜੀ ਤੇ ਮੈਂ ਰੁਕ ਗਈ। ਮੈਂ ਪਿੱਛੇ ਮੁੜ ਕੇ ਚਾਚੀ ਨੂੰ ਜਵਾਬ ਦਿੱਤਾ, "ਸਤਿ ਸ੍ਰੀ ਅਕਾਲ, ਹਾਂ ਚਾਚੀ, ਮੈਂ ਜੀਤੀ ਆਂ।" ਮੈਂ ਚਾਚੀ ਨੂੰ ਗਲਵੱਕੜੀ ਪਾ ਕੇ ਮਿਲੀ। "ਹੋਰ ਸੁਣਾ, ਕਿਵੇਂ ਐ ਕੁੜੇ? ਹੁਣ ਪਹੁੰਚੀ ਐ? ਕੋਈ ਲੈਣ ਨੀ?" ਚਾਚੀ ਨੇ ਗਲ ਲਾ ਮੈਨੂੰ ਸਵਾਲ ਕੀਤੇ। "ਚਾਚੀ, ਠੀਕ ਐ। ਜਦੋਂ ਤੁਹਾਡਾ ਫੋਨ ਗਿਆ ਬਈ ਬਾਪੂ ਬਹੁਤਾ ਢਿੱਲਾ ਹੈ, ਉਸੇ ਵੇਲੇ ਤੁਰ ਪਈ ਸਾਂ। ਪਰ ਰਾਹ ਹੀ ਰਾਹ ਬਾਪੂ ਅੱਗੋਂ ਮੇਰੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ।" ਚਾਚੀ ਨੇ ਮੈਨੂੰ ਆਪਣੇ ਘਰ ਵੱਲ ਤੋਰਦਿਆਂ ਕਿਹਾ, "ਚੱਲ ਕੇਰਾਂ ਘਰੇ ਆਪਣੇ, ਐਨੀ ਲੰਬੀ ਵਾਟ ਤੋਂ ਆਈ ਐਂ, ਚਾਹ ਪਾਣੀ ਪੀ ਕੇ ਚੱਲਦੇ ਆਂ।" ਜਦੋਂ ਮੈਨੂੰ ਮੇਰਾ ਸਹੁਰਾ ਮੇਰੇ ਪਿੰਡ ਮਾਂ ਨੂੰ ਮਿਲਾਉਣ ਲਈ ਲੈ ਕੇ ਆਇਆ ਸੀ।
ਤਾਂ ਅਸੀਂ ਇਸ ਸਰੀਕੇ 'ਚ ਲੱਗਦੀ ਚਾਚੀ ਘਰ ਰਾਤ ਕੱਟੀ ਸੀ। ਉਦੋਂ ਵੀ ਚਾਚੀ ਨੇ ਸੱਦ ਮਾਰ ਕੇ ਆਪਣੇ ਘਰੇ ਬੁਲਾ ਲਿਆ ਸੀ। ਚਾਹ ਪਾਣੀ ਪਿਆ ਕੇ ਚਾਚੀ ਨੇ ਮਾਂ ਬਾਰੇ ਦੱਸਿਆ ਸੀ, ਜੀਤੀਏ, ਤੇਰੀ ਬੀਬੀ ਦਾ ਬੜਾ ਮਾੜਾ ਹਾਲ ਹੋ ਗਿਆ ਹੈ। ਹਾਲ ਹੋ ਗਿਆ ਸੀ ਤੈਨੂੰ ਤੋਰਨ ਮਗਰੋਂ। ਮੰਜੇ ਨਾਲ ਜੁੜ ਕੇ ਰਹਿ ਗਈ ਸੀ ਵਿਚਾਰੀ। ਤੇਰੇ ਵੀਰੇ ਨੇ ਵੀਰਾਂ ਨੇ ਕਾਲਜ 'ਚ ਪੜ੍ਹਦੀਆਂ ਕੁੜੀਆਂ ਨਾਲ ਵਿਆਹ ਕਰਾ ਲਏ। ਉਹ ਤਾਂ ਸ਼ਹਿਰੀ ਹੋ ਗਏ। ਕਦੇ ਪਿੰਡ ਬੰਨੀ ਉਹਨਾਂ ਨੇ ਮੂੰਹ ਨਹੀਂ ਕੀਤਾ। ਤੇਰੀ ਬੇਬੇ ਵਿਚਾਰੀ ਮੌਤ ਨਾਲ ਘੁਲਦੀ ਰਹੀ। ਪਰ ਉਹਨਾਂ ਦੋਹਾਂ ਨੇ ਆਉਂਦੀ ਸੰਗਰਾਂਦ ਨੂੰ ਛੇ ਮਹੀਨੇ ਹੋ ਜਾਣੇ ਨੇ ਮੁੱਕੀ ਨੂੰ। ਮਾਂ ਤੁਰ ਗਈ ਸੀ ਮੈਨੂੰ ਮਿਲੇ ਬਗੈਰ ਹੀ। ਉਹਦੀ ਆਖਰੀ ਗਲਵੱਕੜੀ ਦਾ ਚੇਤਾ ਆਇਆ ਸੀ। ਓ ਮਨਾ ਮੇਰਿਆ, ਜੇ ਮਾਂ ਨੇ ਕੁਝ ਇੰਜ ਹੀ ਤੁਰ ਜਾਣਾ ਸੀ ਤਾਂ ਮੈਂ ਉਹਨੂੰ ਉਦੋਂ ਹੀ ਕਿਉਂ ਘੁੱਟ ਕੇ ਨਾ ਮਿਲੀ? ਛੇ ਮਹੀਨੇ ਪਹਿਲਾਂ ਕਿਉਂ ਨਾ ਆਈ? ਮੈਂ ਉਹਨੂੰ ਆਪਣੇ ਨਾਲ ਲੈ ਜਾਂਦੀ। ਮੇਰਾ ਅੰਦਰਲਾ ਆਪਾ ਮੈਨੂੰ ਲਾਹਨਤ ਪਾ ਰਿਹਾ ਸੀ, ਪਰ ਹੁਣ ਤੀਕ ਤਾਂ। ਹੁਣ ਮੈਨੂੰ ਕਿਹਨੇ ਦੱਸਣਾ ਸੀ ਬਾਪੂ ਦਾ। ਵਾਪਸ ਮੁੜਦਿਆਂ ਮੇਰੇ ਸਹੁਰੇ ਨੇ ਚਾਚੀ ਨੂੰ ਮੇਰਾ ਮੋਬਾਈਲ ਨੰਬਰ ਲਿਖਾ ਦਿੱਤਾ ਸੀ, ਭਾਈ ਜੀਤੀ ਨੂੰ ਕਦੇ ਵੇਲੇ ਕੁਵੇਲੇ ਦੁੱਖ ਦੇ ਸੁੱਖ ਦੇ ਫੋਨ ਕਰ ਲਿਆ ਕਰੋ। ਅੱਜ ਵੀ ਚਾਚੀ ਚਾਹ ਪਿਲਾਉਣ ਮਗਰੋਂ ਬੋਲੀ, ਜੀਤੀਏ, ਅੱਠ ਦਸ ਦਿਨਾਂ ਦਾ ਤਾਂ ਤੇਰਾ ਬਾਪੂ ਬਾਹਲਾ ਹੀ ਢਿੱਲਾ ਹੈ। ਤੇਰੇ ਵੀਰਾਂ ਨੇ ਕੋਈ ਪੁੱਛ ਪੜਤਾਲ ਨਹੀਂ ਕੀਤੀ। ਭਲਾ ਐਨਾ ਵੀ ਬੰਦਾ ਕਾਹਦਾ ਕਾਮਾ ਹੋਇਆ ਜੇ ਦੁੱਖ ਦੇ ਸੁੱਖ ਦੇ ਹਾਲ ਹੀ ਨਾ ਪੁੱਛਿਆ। ਕਾਹਦੀ ਖਾਤਰ ਮਾਂ ਪਿਓ ਦਿਨ ਰਾਤ ਇੱਕ ਕਰਦੇ ਨੇ। ਤੇ ਔਲਾਦ? ਪਿਛਲੇ ਦਿਨ ਪਿਛਲੇ ਤਿੰਨ ਚਾਰ ਦਿਨਾਂ ਤੋਂ ਤੈਨੂੰ ਯਾਦ ਕਰਦਾ ਸੀ। ਅਖੇ ਜੀਤੀ ਨੂੰ ਕੋਈ ਸੁਨੇਹਾ ਲਾ ਕੇ ਬੁਲਾ ਦਿਓ। ਮੈਂ ਤੇਰਾ ਨੰਬਰ ਲਵਾ ਕੇ ਦੇਖਿਆ ਸੀ, ਪਰ ਮਿਲਦਾ ਹੀ ਨਹੀਂ ਸੀ। ਚਾਚੀ ਕੀ ਕਰਦੀ, ਜਵਾਕਾਂ ਨੇ ਲੜਦਿਆਂ ਮੇਰਾ ਫੋਨ ਸੁੱਟ ਦਿੱਤਾ। ਦੁਕਾਨ ਵਾਲੇ ਭਾਈ ਨੇ ਠੀਕ ਕਰਨ ਦੇ ਚਾਰ ਪੰਜ ਦਿਨ ਲਾ ਤੇ। ਮੈਂ ਆਪਣੀ ਮਜਬੂਰੀ ਸੁਣਾ ਦਿੱਤੀ, ਜਿਹੜੀ ਮੰਦਭਾਗੀ ਸੀ, ਜਿਹੜਾ ਬਾਪੂ ਨੂੰ ਮਿਲਣਾ ਨਸੀਬ ਨਾ ਹੋਇਆ। ਮੈਂ ਤੇਰੇ ਵੀਰਾਂ ਨੂੰ ਵੀ ਸੁਨੇਹਾ ਭੇਜਿਆ ਵੀ ਜੀਤੀ ਆਪਣਾ ਪਿੰਡ ਦੱਸ ਕੇ ਗਈ ਐ, ਕੋਈ ਜਾਣਾ ਜਾ ਕੇ ਉਹਨੂੰ ਲੈ ਆਓ। ਪਰ ਜਿਵੇਂ ਤੈਨੂੰ ਦੱਸਿਆ, ਉਹਨਾਂ ਦੇ ਕੰਨ ਤੇ ਜੂੰ ਨਾ ਸਰਕੀ। ਸੁਣਿਆ ਬਈ ਬਹੂਆਂ ਦੇ ਇਸ਼ਾਰਿਆਂ ਤੇ ਨੱਚਦੇ ਆ ਦੋਵੇਂ ਜਣੇ। ਘਰ ਜਵਾਈ ਬਣਨਾ ਸੌਖਾ ਹੈ। ਤੇਰੇ ਪਿਓ ਨੂੰ ਜਿਹਨੂੰ ਕੋਈ ਦਵਾ ਦਾਰੂ ਹੋ ਸਕੀ, ਉਨੀ ਕੁ ਤੇਰਾ ਚਾਚਾ ਕਰਾਉਂਦਾ ਰਿਹਾ। ਦਲੀਆ ਜਾਂ ਖਿਚੜੀ ਮੈਂ ਆਪ ਬਣਾ ਕੇ ਦੇ ਆਉਂਦੀ ਸੀ। ਤਿੰਨ ਦਿਨ ਹੋ ਗਏ ਸੀ, ਕੁਝ ਨਹੀਂ ਸੀ ਲੰਘਦਾ। ਹੁਣ ਤਾਂ ਬਾਹਲਾ ਹੀ ਔਖਾ ਹੋ ਕੇ ਮੁੱਕਿਆ। ਚਾਚੀ ਨੇ ਸਾਰੀ ਵਿਥਿਆ ਸੁਣਾ ਦਿੱਤੀ। ਘਰੋਂ ਤੁਰਨ ਵੇਲੇ ਮੈਂ ਵੀਰੇ ਨੂੰ ਫੋਨ ਕੀਤਾ ਸੀ। ਉਹਨੇ ਅੱਗੋਂ ਜ਼ਹਿਰ ਉਗਲਿਆ ਸੀ, ਤੂੰ ਆ ਕੇ ਕੀ ਕਰਨਾ ਭਲਾ? ਤੇਰੇ ਬਿਨਾਂ ਕਿਹੜਾ ਬਾਪੂ ਦੀਆਂ ਬਾਹਾਂ ਆਕੜੀਆਂ ਮਿਲਣ ਨੂੰ। ਨਾਲੇ ਉਹੀ ਬਾਪੂ ਹੈ ਜੋ ਸਹੁਰਾ ਬਿਮਾਰ ਹੋਣ ਕਰਕੇ ਪਤੀ ਨੂੰ ਉਸਦੀ ਦੇਖਭਾਲ ਕਰਨ ਲਈ ਕਿਹਾ। ਬੱਚੇ ਵੀ ਪਤੀ ਦੇ ਹਵਾਲੇ ਕਰਕੇ ਕੱਲੀ ਤੁਰ ਕੇ ਆਈ ਸਾਂ। ਮੈਂ ਤੇ ਚਾਚੀ ਘਰ ਵੱਲ ਨੂੰ ਤੁਰ ਪਈਆਂ। ਘਰ ਪਹੁੰਚ ਧਿਆਨ ਲਾ ਤੱਕਿਆ। ਘਰ ਹੁਣ ਘਰ ਨਹੀਂ ਲੱਗ ਰਿਹਾ ਸੀ। ਮਾਂ ਇਸ ਨੂੰ ਸਾਫ਼ ਸੁਥਰਾ ਰੱਖਦੀ ਸੀ। ਵਿਹੜੇ ਵਿੱਚ ਘਾਹ ਉੱਗਿਆ ਪਿਆ ਸੀ। ਵਿਹੜੇ ਵਿੱਚ ਮਾਂ ਦੀ ਆਤਮਾ ਘੁੰਮਦੀ ਨਜ਼ਰ ਆਈ। ਮਾਂ, ਤੂੰ ਮੈਨੂੰ ਮਿਲੇ ਬਗੈਰ ਕਿਵੇਂ ਤੁਰ ਗਈ? ਇੱਕ ਵਾਰ ਮੇਰਾ ਘਰ ਵੇਖ ਜਾਂਦੀ। ਆ ਜਾ ਜੀਤੀਏ, ਚਾਚੀ ਨੇ ਮੈਨੂੰ ਹਲੂਣ ਕੇ ਅੱਗੇ ਤੁਰਨ ਲਈ ਕਿਹਾ। ਬਾਪੂ ਤੁਰ ਗਿਆ ਸੀ। ਆਸ-ਪਾਸ ਲੋਕਾਂ ਦਾ ਇਕੱਠ ਸੀ। ਬਾਪੂ ਦੀਆਂ ਗੱਲਾਂ ਹੋ ਰਹੀਆਂ ਸਨ, ਪਰ ਬਾਪੂ ਨੂੰ ਰੋਣ ਵਾਲਾ ਕੋਈ ਨਹੀਂ ਸੀ। ਬਾਪੂ ਦੇ ਮੂੰਹ ਤੋਂ ਕੱਪੜਾ ਪਾਸੇ ਕਰ ਅੱਜ ਮੈਂ ਪਹਿਲੀ ਵਾਰ ਰੀਝ ਲਾ ਕੇ ਬਾਪੂ ਨੂੰ ਤੱਕਿਆ। ਦੇਖ ਕੇ ਧਾਹਾਂ ਨਿਕਲ ਆਈਆਂ। ਮਾਂ ਨੂੰ ਵੀ ਚੇਤੇ ਕੀਤਾ। ਸ਼ਾਮ ਦੇ ਚਾਰ ਵੱਜ ਗਏ ਸਨ ਤੇ ਪਰ ਦੋਨਾਂ ਭਰਾਵਾਂ ਚੋਂ ਕੋਈ ਨਾ ਆਇਆ। ਸੰਸਕਾਰ ਦਾ ਇੰਤਜ਼ਾਮ ਵੀ ਪਿੰਡ ਵਾਸੀਆਂ ਨੇ ਕੀਤਾ ਸੀ। ਲੋਕਾਂ ਨੇ ਆਪਸ 'ਚ ਰਾਏ ਕੀਤੀ, ਚਲੋ ਭਾਈ, ਬਹੁਤ ਟਾਈਮ ਹੋ ਗਿਆ, ਮੁੰਡੇ ਨਹੀਂ ਆਉਂਦੇ ਤਾਂ ਕੀ ਐ, ਕੁੜੀ ਹੈਗੀ ਐ, ਸੰਸਕਾਰ ਕਰ ਦਈਏ। ਹੁਣ ਇੱਕ ਸਿਆਣੇ ਬਜ਼ੁਰਗ ਨੇ ਕਿਹਾ, ਸ਼ਮਸ਼ਾਨ ਘਾਟ ਜਾ ਕੇ ਮੈਂ ਕਿਹਾ, ਵੀਰੇ ਨਹੀਂ ਤਾਂ ਮੈਂ ਬਾਪੂ ਨੂੰ ਅੰਤਿਮ ਵਿਦਾਈ ਦਿਆਂਗੀ। ਕਾਸ਼ ਬਾਪੂ ਅੱਜ ਤੂੰ ਦੇਖਦਾ, ਤੇਰੇ ਫੁੱਲਾਂ ਵਾਂਗ ਪਾਲੇ ਪੁੱਤਰਾਂ ਨੇ ਤੈਨੂੰ ਅੰਤ ਵੇਲੇ ਪਾਣੀ ਵੀ ਨਹੀਂ ਪੁੱਛਿਆ। ਦੂਰ ਵਿਆਹੀ ਤੇਰੀ ਧੀ ਪੈਂਡੇ ਲੰਘ ਆਈ ਸੀ ਤੇਰੇ ਕੋਲ। ਆਖਰ ਤੈਨੂੰ ਤੇਰੀ ਧੀ ਉਸੇ ਧੀ ਨੇ ਅਗਲੀ ਅਗਨੀ ਦਿੱਤੀ। ਜੇ ਵਧੀਆ ਲੱਗੀ ਕਹਾਣੀ ਤਾਂ ਰਿਵਿਊ ਦੇ ਕੇ ਜ਼ਰੂਰ ਦੱਸਣਾ ਤੇ ਸ਼ੇਅਰ ਕਰਨਾ ਨਾ ਭੁੱਲਣਾ। ਜੇ ਕਿਸੇ ਨੇ ਪਹਿਲਾਂ ਵੀ ਇਹ ਘੜੀ ਕਹਾਣੀ ਪੜ੍ਹੀ ਹੈ ਤਾਂ ਕਿਰਪਾ ਕਰਕੇ ਜ਼ਰੂਰ ਦੱਸ ਦਿਓ। ਪਿਆਰ ਦਿੱਤਾ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਬਾਰੇ ਵੱਧ ਤੋਂ ਵੱਧ ਦੱਸਿਓ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।